ਅਗਲੀ ਖਬਰ ਬੜੀ ਇੱਕ ਅ, ਰੌਚਕ ਖਬਰ ਆ ਰਾਜਕਰਵੀਰ ਸਿੰਘ ਜੀ, ਵੀ ਬੰਦਾ ਸੋਚ ਸਕਦਾ ਵੀ ਇੱਕ ਡੋਰ ਡੈਸ਼ ਦਾ ਜਿਹੜਾ ਡਰਾਈਵਰ ਆ ਉਹ ਮਿਲੀਅਨਰ ਵੀ ਬਣ ਸਕਦਾ ਆ। ਅ, ਇਹ ਚਾਰ ਜਣੇ ਬਣੇ ਆ ਤੇ ਚਾਰੇ ਭਾਰਤੀ ਮੂਲ ਦੇ ਆ। ਡੋਰ ਡੈਸ਼ ਦੇ ਡਰਾਈਵਰ ਨੇ ਕੰਪਨੀ ਨੂੰ ਇਦਾਂ ਚੀਟ ਕੀਤਾ ਵੀ ਨਾ ਤਾਂ ਕਸਟਮਰ ਹੁੰਦਾ ਸੀ ਤੇ ਤੇ ਨਾ ਹੀ ਕੋਈ ਡਿਲੀਵਰ ਕਰਨ ਵਾਲਾ ਹੁੰਦਾ ਸੀ, ਪਰ ਉਹਨਾਂ ਦੇ ਕੰਪਿਊਟਰ 'ਚ ਹੀ ਕਰੀ ਜਾਂਦੇ ਸੀ ਸਾਰਾ ਕੁਝ ਤੇ ਉਧਰੋਂ ਜਿਹੜੇ ਇਹਨਾਂ ਨੇ ਪੈਸੇ ਜਿਹੜੇ ਆ ਇਕੱਠੇ ਕਰ ਲਏ ਹੈਗੇ ਆ। ਇਹ ਸਦਰਨ California ਦੇ ਰਹਿਣ ਵਾਲੇ ਨਿਊ ਨਿਊਪੋਰਟ ਬੀਚ ਦਾ ਬੰਦਾ ਸਾਈ ਅ, ਸਾਈ ਚਤਨਿਆ ਰੈਡੀ ਦੇਵਗਿਰੀ, ਤੀਹ ਸਾਲਾਂ ਦਾ, ਅ, ਤੇ ਉਸਨੇ ਐਡਮਿਟ ਕੀਤਾ ਆ ਤੇ ਉਹਦੇ ਨਾਲ ਅ, ਤਿੰਨ ਹੋਰ ਭਾਰਤੀ ਮੂਲ ਦੇ ਬੰਦੇ ਸੀ ਜਿਨ੍ਹਾਂ ਦਾ ਨਾਮ ਮਾਨਸਵੀ ਮੰਦਾਪੂ ਉਨੱਤੀ ਸਾਲਾਂ ਦਾ, ਮੈਥਿਊ ਡੁਆਰਟੇ ਉਨੱਤੀ ਦਾ, ਹਰੀ ਬਸਮੀ ਐਨ ਤੀਹ ਦੀ, ਤੇ ਇੱਕ ਅ, ਇਹ ਜਿਹੜੇ ਸਾਰੇ ਸੀ ਅ, ਇਹਨਾਂ ਨੇ ਸਮਹਾਉ ਐਕਸੈਸ ਲੈ ਲਿਆ ਉਹਨਾਂ ਦੇ ਕੰਪਿਊਟਰ ਦਾ ਤੇ ਬਸ ਫਿਰ ਇਹਨਾਂ ਨੇ ਉੱਥੇ ਰਗੜਾ ਜਿਹੜਾ ਸੋਹਣਾ ਦੇ ਦਿੱਤਾ ਉਹਨਾਂ ਨੂੰ।
ਹੂੰ ਹੂੰ ਜੀ।
ਤੇ ਇਹ ਹੁਣ ਕਹਿੰਦੇ ਵੀ ਨਾ ਤਾਂ ਕਸਟਮਰ ਹੁੰਦਾ ਸੀ, ਉਹਨਾਂ ਦੇ ਅਕਾਊਂਟ ਚੋਰੀ ਕਰਕੇ ਸ਼ੋਅ ਇਦਾਂ ਕਰ ਦੇਣਾ ਵੀ ਡਿਲੀਵਰੀ ਹੋ ਗਈ ਆ, ਨਾ ਕੋਈ ਡਿਲੀਵਰੀ ਹੋਣੀ ਨਾ ਕੁਛ ਹੋਣਾ। ਸੋ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਦਾ ਜਿਹੜਾ ਫਰਾਡ ਆ ਇਹਨਾਂ ਨੇ ਜਿਹੜਾ ਡੋਰ ਡੈਸ਼ ਕੰਪਨੀ ਦੇ ਨਾਲ ਕੀਤਾ ਨਵੰਬਰ ਦੋ ਹਜ਼ਾਰ ਵੀਹ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਇੱਕੀ ਤਾਈਂ, ਉਸ ਟਾਈਮ ਦੇ ਉੱਤੇ ਕਰੋਨਾ ਦੇ ਦੌਰਾਨ। ਤੇ ਹੁਣ ਉਹਨਾਂ ਨੂੰ ਵੀਹ ਸਾਲਾਂ ਦੀ ਸਜ਼ਾ ਤੇ ਢਾਈ ਲੱਖ ਡਾਲਰ ਤੱਕ ਦਾ ਜਿਹੜਾ ਫਾਈਨ ਹੋ ਸਕਦਾ ਹੈ। ਸਤੰਬਰ ਸੋਲਾਂ ਨੂੰ ਉਹਨਾਂ ਦੀ ਜਿਹੜੀ ਹੁਣ ਪੇਸ਼ੀ ਹੋਊਗੀ ਕੋਰਟ ਦੇ ਵਿੱਚ।
ਜੀ, ਦੇਖ ਲਓ ਅ, ਹਰਜੋਤ ਸਿੰਘ ਜੀ, ਵੀ ਅ, ਇਹ ਤਾਂ ਸੁਣਿਆ ਸੀਗਾ ਵੀ ਕਿਸੇ ਨੇ ਰੋਟੀ ਮੰਗਾਈ ਤੇ ਉਹਦੇ ਚੋਂ ਦੋ ਨਗਟ ਖਾ ਲਏ, ਵੀ ਪੀਜ਼ੇ ਦਾ ਪੀਸ ਖਾ ਲਿਆ। ਇਹ ਬੰਦੇ ਢਾਈ ਮਿਲੀਅਨ ਡਾਲਰ ਦਾ ਚੂਨਾ ਹੀ ਲਾ ਗਏ ਆ ਵੀ ਇੰਨੀ ਕਿਹੜੀ ਰੋਟੀ ਆ ਜਿਹੜੀ ਉਹ ਲੋਕਾਂ ਨੂੰ ਖਵਾਤੀ ਛਕਾਤੀ ਤੇ ਉਹ ਕਰ ਗਏ ਆ। ਸੋ California ਦੇ ਇਹਨਾਂ ਬੰਦਿਆਂ ਨੇ ਆਪਣੀ ਅ, ਜਿਹੜਾ ਹਰਜੋਤ ਸਿੰਘ ਜੀ ਅ, ਦੋਸ਼ ਆ ਉਹਨਾਂ ਨੂੰ ਕਬੂਲ ਲਿਆ, ਐਡਮਿਟ ਕਰ ਲਿਆ ਆ ਵੀ ਅਸੀਂ ਢਾਈ ਮਿਲੀਅਨ ਡਾਲਰ ਦੇ ਜਿਹੜੇ ਫੇਕ ਡੋਰ ਡੈਸ਼ ਡਿਲੀਵਰੀ ਦੀ ਜਿਹੜੀ ਸਕੀਮ ਆ ਉਹ ਬਣਾਈ ਸੀ। ਇਹ ਵੀਹ ਸੌ ਵੀਹ ਤੋਂ ਵੀਹ ਸੌ ਇੱਕੀ ਦੇ ਵਿੱਚ ਆ ਜਿਹੜਾ ਦੇਵਾਗਿਰੀ ਆ, ਜਿਹਨਾਂ ਨਾਂ ਤੁਸੀਂ ਦੱਸਿਆ ਸਾਈ ਦੇਵਾਗਿਰੀ, ਤੀਹ ਸਾਲਾਂ ਦਾ ਨਿਊਪੋਰਟ ਦਾ ਜਿਹੜਾ ਰੈਜ਼ੀਡੈਂਟ ਆ, ਉਹਨੇ ਇਸ ਕਾਂਡ ਨੂੰ ਜਿਹੜਾ ਉਹ ਅੰਜਾਮ ਅ, ਦਿੱਤਾ ਸੀ। ਡੋਰਡੈਸ਼ ਵਾਲੇ ਕਹਿੰਦੇ ਆ ਵੀ ਸਾਨੂੰ ਇਸ ਸਕੀਮ ਦਾ ਵੀਹ ਸੌ ਇੱਕੀ ਦੇ ਵਿੱਚ ਅ, ਪਤਾ ਲੱਗ ਗਿਆ ਸੀਗਾ ਤੇ ਫਿਰ ਫੈਡਰਲ ਲਾ ਐਨਫੋਰਸਮੈਂਟ ਦੇ ਹਵਾਲੇ ਜਿਹੜੇ ਫਰਾਡਸਟਰਸ ਆ ਅ, ਤੇ ਇਸ ਦੇ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਆ ਉਹਨਾਂ ਨੂੰ ਅ, ਲਾ ਦਿੱਤਾ ਗਿਆ ਸੀਗਾ। ਤੇ ਹੁਣ ਹਰਜੋਤ ਸਿੰਘ ਜੀ, ਜੇ ਇਹਨਾਂ ਦੇ ਵਿੱਚੋਂ ਕੋਈ ਹੋਇਆ ਇਮੀਗ੍ਰੈਂਟ, ਜੋ ਕਿ ਮੋਸਟ ਪ੍ਰੋਬਬਲੀ ਉਹਨਾਂ ਚੋਂ ਹੀ ਅ, ਜਿਹੜੇ ਉਹ ਹੈਗੇ ਆ, ਜਿਹਦੇ ਨਾਂ ਤੋਂ ਪਤਾ ਲੱਗਦਾ ਹੀ ਆ,
ਜੀ ਹਾਂ। ਚਾਹੇ ਗ੍ਰੀਨ ਕਾਰਡ ਹੋਲਡਰ ਵੀ ਹੋਏ।
ਹਾਂ, ਇਹਨਾਂ ਨੇ ਅਗਲਿਆਂ ਨੇ ਕਹਿਣਾ ਵੀ ਚੱਲ ਆ ਤੁਹਾਨੂੰ ਤੁਹਾਡੀ ਡੋਰ ਡੈਸ਼ ਹੁਣ ਅਸੀਂ ਤੁਹਾਡੇ ਆਪਣੇ ਵਾਪਸ ਮੁਲਕ ਦੇ ਵਿੱਚ ਕਰ ਦਿੰਨੇ ਹੈਗੇ ਆ।